ਹਾਂਜੀ, ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ ਪਿਛਲੇ ਦਿਨੀਂ। ਇਹ ਜਿਹੜੀ ਖਬਰ ਆ, ਚਰਚਾ ਦਾ ਵਿਸ਼ਾ ਬਣੀ ਆ। ਸਭ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਅਫਸੋਸ ਆ, ਅਫਸੋਸ ਆ ਕਿ ਇੱਕ ਮਾਂ ਇਸ ਦੁਨੀਆ ਤੋਂ ਚਲੀ ਗਈ। ਅਫਸੋਸ ਆ ਕਿ ਸਾਡੇ ਉਹ ਨੌਜਵਾਨ ਜਿਨ੍ਹਾਂ ਨੂੰ ਮਾਵਾਂ ਭਾਲਣ ਗਈਆਂ ਬੁੜੀਆਂ ਹੋ ਜਾਂਦੀਆਂ, ਅੱਜ ਉਹਨਾਂ ਨੌਜਵਾਨਾਂ ਦੀਆਂ ਦੁਸ਼ਮਣੀਆਂ ਇੱਥੋਂ ਤੱਕ ਵੱਧ ਗਈਆਂ ਕਿ ਆਪਸੀ ਦੁਸ਼ਮਣੀਆਂ ਤੋਂ ਉੱਠਦਿਆਂ ਹੋਇਆਂ ਪਰਿਵਾਰਾਂ ਤੱਕ ਉਹ ਚੀਜ਼ਾਂ ਆ ਗਈਆਂ ਨੇ, ਸਾਡੀਆਂ ਮਾਵਾਂ ਤੱਕ ਉਹ ਚੀਜ਼ਾਂ ਆ ਗਈਆਂ ਨੇ। ਪਰ ਇਹਦਾ ਅਸਲੀ ਜਿਹੜਾ ਕਾਰਨ ਕੀ ਆ, ਜਿਹੜੀ ਮੇਰੀ ਸੋਚ ਮੁਤਾਬਕ ਆ, ਮੈਂ ਉਹ ਵੀ ਦੱਸ ਦਿੰਨੀ ਆ, ਤੁਸੀਂ ਵਿਚਾਰਾਂ ਰਾਹੀਂ, ਕਮੈਂਟਾਂ ਰਾਹੀਂ ਆਪਣੇ ਵਿਚਾਰ ਵੀ ਦੇ ਦਿਓ। ਕੋਈ ਵੀ ਗੈਂਗਸਟਰ ਮਾਂ ਦੇ ਪੇਟ ਚੋਂ ਪੈਦਾ ਨਹੀਂ ਹੁੰਦਾ। ਕੋਈ ਵੀ ਮਾਂ ਦਾ ਪੁੱਤ ਇਹ ਨਹੀਂ ਚਾਹੁੰਦਾ ਕਿ ਮੇਰੇ ਨਾਮ ਦੇ ਮਗਰ ਗੈਂਗਸਟਰ ਲੱਗੇ। ਕੋਈ ਵੀ ਮਾਂ ਦਾ ਪੁੱਤ ਮਾਂ ਦੇ ਪੇਟ ਚੋਂ ਕ੍ਰਿਮੀਨਲ ਪੈਦਾ ਨਹੀਂ ਹੁੰਦਾ ਤੇ ਕੋਈ ਵੀ ਮਾਂ ਇਹ ਨਹੀਂ ਚਾਹੁੰਦੀ ਕਿ ਮੇਰਾ ਬੱਚਾ ਵੱਡਾ ਹੋ ਕੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਜਿਹੜਾ ਜਾਵੇ, ਕ੍ਰਾਈਮ ਦੀ ਦੁਨੀਆ 'ਚ ਜਾ ਕੇ ਪੈਰ ਪਸਾਰੇ। ਦੇਣ ਕਿਹਦੀ ਆ? ਸਾਡੀ ਲੀਡਰਸ਼ਿਪ ਦੀ। ਪਹਿਲਾਂ ਸਾਡੀ ਲੀਡਰਸ਼ਿਪ ਸਾਡੇ ਨੌਜਵਾਨਾਂ ਨੂੰ ਵਰਤਦੀ ਆ, ਕਾਲਜਾਂ ਤੋਂ ਚੱਕਦੀ ਆ, ਧੜੇਬਾਜ਼ੀਆਂ ਕਾਲਜਾਂ ਦੇ ਵਿੱਚ ਕਰਾਉਂਦੀ ਆ, ਪ੍ਰਧਾਨਗੀਆਂ ਪਿੱਛੇ ਇਹਨਾਂ ਨੂੰ ਲੜਾਉਂਦੀ ਆ। ਉਸ ਤੋਂ ਬਾਅਦ ਜਿਹੜੇ ਜੇਤੂ ਹੋ ਜਾਂਦੇ ਨੇ ਜਾਂ ਜਿਹੜੇ ਹਾਰ ਜਾਂਦੇ ਨੇ, ਉਹ ਦੋ ਧੜੇ ਬਣ ਜਾਂਦੇ ਨੇ। ਜਦੋਂ ਦੋ ਧੜੇ ਬਣ ਜਾਂਦੇ ਨੇ, ਜਦੋਂ ਸਰਕਾਰਾਂ ਇਲੈਕਸ਼ਨਾਂ ਦਾ ਦੌਰ ਚੱਲਦਾ, ਸਰਕਾਰਾਂ ਉਹਨਾਂ ਨੌਜਵਾਨਾਂ ਨੂੰ ਵਰਤਦੀਆਂ ਨੇ। ਕਿਸੇ ਦੀਆਂ ਫਾਈਲਾਂ ਚੱਕ ਕੇ ਪਾੜ ਦਿਓ, ਕਿਸੇ ਦੇ ਕਾਗਜ਼ ਨਹੀਂ ਭਰਨ ਦੇਣੇ, ਤੁਸੀਂ ਬੜੇ ਦਲੇਰ ਹੋ, ਬੜੇ ਸ਼ੇਰ ਹੋ, ਇਹ ਚੀਜ਼ਾਂ ਕਹਿ ਕੇ ਨੌਜਵਾਨਾਂ ਨੂੰ ਉਕਸਾਹਤ ਕਰਨਾ ਤੇ ਕ੍ਰਾਈਮ ਦੀ ਦੁਨੀਆ ਵੱਲ ਨੂੰ ਉਹਨਾਂ ਦਾ ਪਹਿਲਾ ਕਦਮ ਤੇ ਪਹਿਲੀ ਪੌੜੀ ਉਹਨਾਂ ਨੂੰ ਚੜ੍ਹਾ ਲੈਣਾ। ਉਸ ਤੋਂ ਬਾਅਦ ਜਿਹੜੀ ਪਾਰਟੀ ਜੇਤੂ ਰਹਿੰਦੀ ਆ, ਉਹ ਉਹਨਾਂ ਨੌਜਵਾਨਾਂ ਨੂੰ ਆਪਦੇ ਨਾਲ ਰੱਖਦੀ ਆ। ਨਾਲ ਰੱਖਣ ਤੋਂ ਬਾਅਦ ਜਿਹੜਾ ਉਹ ਨੌਜਵਾਨ ਵਿਚਾਰੇ ਉਹ ਕੋਰਾ ਕਾਗਜ਼ ਹੁੰਦੇ ਆ ਜਿਨ੍ਹਾਂ ਨੇ ਜ਼ਿੰਦਗੀ ਦੇ ਕੁਝ ਸੁਪਨੇ ਸਜਾਏ ਹੁੰਦੇ ਨੇ। ਹਰ ਇੱਕ ਬੰਦੇ ਨੂੰ ਇਹ ਹੁੰਦਾ ਕਿ ਮੈਂ ਨਾਮ ਲੈਣਾ, ਮੈਂ ਫੇਮ ਕਮਾਉਣਾ, ਮੈਂ ਇਸ ਦੁਨੀਆ ਤੇ ਫੇਮ ਕਮਾਉਣ ਲਈ ਆਇਆ ਤੇ ਮੈਂ ਫੇਮ ਨੂੰ ਕਮਾਉਣਾ। ਉਸੇ ਤਰ੍ਹਾਂ ਉਹ ਨੌਜਵਾਨ ਕਰਦੇ ਨੇ। ਜਦੋਂ ਉਹਨਾਂ ਨੌਜਵਾਨਾਂ ਨਾਲ ਗੱਲ ਕੀਤੀ ਜਾਂਦੀ ਆ ਤਾਂ ਉਹ ਕਹਿੰਦੇ ਜੀ ਅਸੀਂ ਤਾਂ ਐਮ ਐਲ ਏ ਸਾਹਿਬ ਦੇ ਰਾਈਟ ਹੈਂਡ ਆ, ਬਾਈ ਮੇਰੇ ਪੁੱਛੇ ਬਿਨਾਂ ਗੱਲ ਨਹੀਂ ਕਰਦਾ, ਬਾਈ ਮੇਰੇ ਤੋਂ ਬਿਨਾਂ ਕਿਤੇ ਜਾਂਦਾ ਨਹੀਂ। ਕਿਉਂਕਿ ਬਾਈ ਹੋਰਾਂ ਨੇ, ਵਿਧਾਇਕਾਂ ਨੇ ਕਿਹੜਾ ਆਪ ਕਰਨਾ ਹੁੰਦਾ ਦੋ ਨੰਬਰ ਦਾ ਧੰਦਾ, ਵਿਧਾਇਕਾਂ ਨੇ ਕਿਹੜਾ ਆਪ ਦੂਜੇ ਨਹੀਂ ਕਰਪਸ਼ਨ ਕਰਨੀ ਹੁੰਦੀ ਆ। ਉਹਨਾਂ ਨੂੰ ਇੱਦਾਂ ਦੇ ਨੌਜਵਾਨ ਚਾਹੀਦੇ ਹੁੰਦੇ ਆ ਜਿਹੜੇ ਉਹਨਾਂ ਪ੍ਰਤੀ ਫੁੱਲ ਵਫਾਦਾਰ ਹੋਣ। ਪਰ ਉਹਨਾਂ ਨੌਜਵਾਨਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਸਾਨੂੰ ਵਰਤ ਰਹੇ ਨੇ ਤੇ ਚੰਦ ਦਿਨ ਵਰਤ ਕੇ ਸਾਨੂੰ ਇਹਨਾਂ ਨੇ ਛੱਡ ਦੇਣਾ। ਉਹ ਵਿਚਾਰੇ ਜੋ ਵੀ ਰੇਤਾ ਮਾਫੀਆ, ਬੱਜਰੀ ਮਾਫੀਆ, ਚਾਹੇ ਕਿਸੇ ਤਰ੍ਹਾਂ ਦਾ ਨਸ਼ੇ ਦਾ ਧੰਦਾ, ਹਰ ਧੰਦੇ ਵੱਲ ਉਹ ਨੌਜਵਾਨ ਹਿੱਕ ਤਾਣ ਕੇ, ਛਾਤੀ ਤਾਣ ਕੇ ਖੜ੍ਹੇ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇੱਕ ਹੀ ਗੱਲ ਪਾਠ ਪੜ੍ਹਾਇਆ ਜਾਂਦਾ ਕਿ ਤੂੰ ਮੇਰੇ ਤੋਤੇ ਦਾ ਪਿੰਜਰਾ ਤੇ ਤੂੰ ਮੇਰੇ ਪਿੰਜਰੇ ਦਾ ਤੋਤਾ ਤੂੰ ਤੇ ਮੇਰੀ ਬੋਲੀ ਬੋਲੇਗਾ। ਸੋ ਨੌਜਵਾਨ ਇਸੇ ਤਰ੍ਹਾਂ ਕਰਦੇ ਆ। ਪਰ ਉਹ ਨੌਜਵਾਨ ਉਸ ਕ੍ਰਾਈਮ ਤੱਕ, ਉਧਰਲੀ ਦੁਨੀਆ ਤੱਕ ਕਿਵੇਂ ਪਹੁੰਚਦੇ, ਹੁਣ ਇਹ ਗੱਲ ਸੁਣਨੀ ਜ਼ਰੂਰੀ ਆ। ਜਦੋਂ ਪੰਜ ਸਾਲ ਬਾਅਦ ਵਜ਼ਾਰਤ ਬਦਲਦੀ ਆ, ਫਿਰ ਕਾਲੇ ਚਿੱਠੀਆਂ ਦੀ ਵਿਰੋਧੀ ਧਿਰ ਆ ਜਿਹੜੀ, ਉਹ ਆਣ ਕੇ ਫਾਈਲਾਂ ਖੋਲ੍ਹਣੀਆਂ ਸ਼ੁਰੂ ਕਰਦੀ ਆ। ਫਿਰ ਇਹ ਲੀਡਰ ਆਪਣੇ ਆਪ ਨੂੰ ਬਚਾਉਣ ਲਈ ਜਿਹੜਾ ਭਾਂਡਾ ਸਾਰਾ ਪੂਰਾ ਉਹਨਾਂ ਨੌਜਵਾਨਾਂ ਦੇ ਉੱਤੇ ਭੰਨ ਦਿੰਦੇ ਨੇ, ਉਹਨਾਂ ਨੌਜਵਾਨਾਂ ਦੇ ਉੱਤੇ ਪਰਚੇ ਹੋ ਜਾਂਦੇ ਨੇ, ਉਹ ਨੌਜਵਾਨ ਜੇਲ੍ਹ ਚਲੇ ਜਾਂਦੇ। ਬੜੇ ਨੌਜਵਾਨ ਇਹੋ ਜਿਹੇ ਆ ਜਿਹੜੇ ਮੇਰੇ ਕੰਸੰਟ ਦੇ ਵਿੱਚ ਆ, ਜਿਨ੍ਹਾਂ ਨੌਜਵਾਨਾਂ ਨਾਲ ਇਹ ਚੀਜ਼ਾਂ ਵਾਪਰੀਆਂ ਨੇ, ਜਿਨ੍ਹਾਂ ਦੇ ਬਿਨਾਂ ਸਾਡੇ ਵਿਧਾਇਕ ਸਾਹ ਵੀ ਨਹੀਂ ਸੀ ਲੈਂਦੇ ਹੁੰਦੇ, ਤੇ ਬਾਅਦ ਚ ਉਹਨਾਂ ਨੌਜਵਾਨਾਂ ਤੇ ਪਰਚੇ ਵੀ ਹੁੰਦੇ ਆ, ਉਹ ਨੌਜਵਾਨ ਜੇਲ੍ਹਾਂ ਵੀ ਕੱਟ ਕੇ ਆਉਂਦੇ ਆ। ਸੋ ਜਦੋਂ ਉਹਨਾਂ ਨੌਜਵਾਨਾਂ ਕੋਲੇ ਹੋਰ ਕੋਈ ਰਸਤਾ ਨਹੀਂ ਰਹਿੰਦਾ, ਜੇਲ੍ਹਾਂ ਕੱਟ ਲੈਂਦੇ ਨੇ ਉਹ ਨੌਜਵਾਨ, ਫਿਰ ਉਹ ਕਹਿੰਦੇ ਵੀ ਇਦੂੰ ਅੱਗੇ ਸਾਡੇ ਨਾਲ ਹੋਰ ਕੀ ਹੋ ਜੂ। ਫਿਰ ਉਹ ਆਪਦੇ ਬਦਲੇ ਲੈਣ ਤੇ ਆ ਜਾਂਦੇ ਨੇ, ਕਿਹੜੇ ਸਮੇਂ ਤੇ ਸਾਡੇ ਨਾਲ ਕਿਹਨੇ ਕੀ ਕੀਤਾ, ਕਿਹੜੇ ਸਮੇਂ ਤੇ ਕੀ ਕੀਤਾ। ਹੁਣ ਇਹ ਜਿਹੜੀ ਦੋ ਧਿਰਾਂ ਵਿਚਾਲੇ ਲੜਾਈ ਹੋਈ ਆ, ਮੈਨੂੰ ਨਹੀਂ ਪਤਾ ਉਹ ਕਿਹੜੇ ਮਾਵਾਂ ਦੇ ਪੁੱਤ ਨੇ ਜਿਨ੍ਹਾਂ ਦੇ ਵਿਚਕਾਰ ਲੜਾਈ ਹੋਈ, ਪਰ ਜੇ ਮੈਂ ਝਾਤ ਮਾਰਾਂ ਇੱਧਰ ਵੀ ਮੇਰੇ ਭਰਾ ਨੇ ਤੇ ਜੇ ਮੈਂ ਝਾਤ ਮਾਰਾਂ ਇੱਧਰ ਵੀ ਮੇਰੇ ਭਰਾ ਨੇ, ਕਿਉਂਕਿ ਉਹ ਕਿਸੇ ਮਾਂ ਦੀ ਕੁੱਖ ਦੇ ਜਾਏ ਨੇ ਤੇ ਮਾਵਾਂ ਜਿਹੜੀਆਂ ਉਹ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਪਰ ਅਫਸੋਸ ਇਹ ਜਿਹੜੀ ਲੜਾਈ ਆ, ਇਹ ਅੱਜ ਸਾਡੇ ਨੌਜਵਾਨੀ ਦੇ ਵਿੱਚੋਂ ਲਾਟਾਂ ਬਣ ਕੇ ਉੱਠਦੀ ਹੋਈ ਅੱਜ ਸਾਡੇ ਪਰਿਵਾਰਾਂ ਤੱਕ ਆ ਗਈ ਆ। ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਘੁੰਮ ਰਹੀ ਆ ਜਿਹਦੇ ਵਿੱਚ ਮੇਰੇ ਕਈ ਵੀਰਾਂ ਵੱਲੋਂ ਇਹ ਗੱਲ ਕਹੀ ਗਈ ਆ ਕਿ ਨਹੀਂ ਜੀ, ਅਸੀਂ ਮਾਤਾ ਨੂੰ ਟਾਰਗੇਟ ਨਹੀਂ ਕੀਤਾ ਸੀ, ਸਾਨੂੰ ਬਹੁਤ ਵੱਡਾ ਅਫਸੋਸ ਆ। ਪਰ ਵੀਰੇ, ਮੈਂ ਇੱਕ ਤੁਹਾਡੀ ਭੈਣ ਹੋਣ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਆ, ਕੀ ਰੱਖਿਆ ਇਹਨਾਂ ਲੜਾਈਆਂ 'ਚ? ਮੁੜ ਆਓ ਇਸ ਦੁਨੀਆ 'ਚੋਂ, ਇਸ ਦੁਨੀਆ ਦਾ ਕੋਈ ਹੱਲ ਨਹੀਂ, ਕਿਉਂਕਿ ਤੁਹਾਡੇ ਨਾਂ ਤੇ ਬਹੁਤ ਸਾਰੇ ਲੋਕ ਬੜਾ ਕੁਛ ਗਲਤ ਕਰ ਜਾਂਦੇ ਨੇ। ਨਾਮ ਤੁਹਾਡੇ ਗਰੁੱਪਾਂ ਦਾ ਵਰਤਿਆ ਜਾਂਦਾ, ਤੁਹਾਡਾ ਵਰਤਿਆ ਜਾਂਦਾ, ਟੈਗ ਤੁਹਾਨੂੰ ਕੀਤਾ ਜਾਂਦਾ, ਤੁਸੀਂ ਅੱਗੇ ਹੀ ਜੇਲ੍ਹਾਂ 'ਚੋਂ ਆ, ਫੇਰ ਤੁਹਾਡੇ ਤੇ ਨਵੇਂ ਤੋਂ ਨਵੇਂ ਐਲੀਗੇਸ਼ਨ ਲੱਗਦੇ ਨੇ। ਤੇ ਕਈ ਜਿਹੜੇ ਮਾਵਾਂ ਦੇ ਪੁੱਤ ਚਲੇ ਗਏ, ਮਾਫ ਕਰਨਾ ਭਰਾਵੋ, ਉਹਨਾਂ ਮਾਵਾਂ ਲਈ ਤਾਂ ਤੁਸੀਂ ਦੋਸ਼ੀ ਬਣ ਜਾਂਦੇ ਹੋ, ਕਿਉਂਕਿ ਜਦੋਂ ਤੁਹਾਡੇ ਕਿਸੇ ਵੀ ਗਰੁੱਪ ਦਾ ਨਾਮ ਅੱਗੇ ਆ ਗਿਆ ਤੇ ਉਹ ਮਾਂ ਨੇ ਤਾਂ ਹਮੇਸ਼ਾ ਜਦੋਂ ਵੀ ਪਿੱਟਣਾ ਉਦੋਂ ਬਦਦੁਆਵਾਂ ਤੁਹਾਨੂੰ ਦੇਣੀਆਂ। ਕਿਉਂ ਮੈਂ ਨਹੀਂ ਚਾਹੁੰਦੀ ਕਿਸੇ ਮਾਂ ਦਾ ਪੁੱਤ ਇਸ ਦੁਨੀਆ ਤੋਂ ਜਾਵੇ, ਮੈਂ ਨਹੀਂ ਚਾਹੁੰਦੀ ਕਿਸੇ ਮਾਂ ਦੇ ਪੁੱਤ ਦੇ ਨਾਮ ਨਾਲ ਗੈਂਗਸਟਰ ਲੱਗੇ, ਮੈਂ ਨਹੀਂ ਚਾਹੁੰਦੀ ਕਿਸੇ ਮਾਂ ਦਾ ਪੁੱਤ ਕ੍ਰਾਈਮ ਦੀ ਦੁਨੀਆ ਦੇ ਵਿੱਚ ਚਲਾ ਜਾਵੇ, ਕਿਉਂਕਿ ਇਹ ਸਾਡੀ ਸਮੁੱਚੀ ਲੀਡਰਸ਼ਿਪ ਦੀ ਦੇਣ ਆ। ਹੁਣ ਗੱਲ ਕਰੀਏ ਕਿ ਪਿਛਲੇ ਦਿਨੀਂ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਵੀ ਹੋ ਜਾਂਦਾ ਗੋਲੀਆਂ ਮਾਰ ਕੇ, ਮਜੀਠੀਆ ਸਾਹਿਬ ਵੀ ਜੇਲ੍ਹ ਜਾਂਦੇ ਨੇ।
ਕਰੋੜਾਂ ਦਾ ਘਪਲਾ ਦੱਸਿਆ ਜਾ ਰਿਹਾ। ਸੋ ਗੱਲ ਇਹ ਆ ਕਿ ਕਿਤੇ ਨਾ ਕਿਤੇ ਇਹਨਾਂ ਦੋਨਾਂ ਕੜੀਆਂ ਨੂੰ ਕਿਉਂ ਜੋੜਿਆ ਜਾ ਰਿਹਾ? ਕਿਤੇ ਸੱਚ ਇਹ ਤਾਂ ਨਹੀਂ ਕਿ ਉਹਦੇ ਪਰਿਵਾਰ ਦੇ ਕੋਲੇ ਕੋਈ ਇਸ ਤਰ੍ਹਾਂ ਦੇ ਸਬੂਤ ਹੋਣ? ਕਿਤੇ ਸੱਚ ਇਹ ਤਾਂ ਨਹੀਂ ਕਿ ਮਜੀਠੀਆ ਸਾਹਿਬ ਵਾਲੇ ਮਸਲੇ ਨੂੰ ਠੰਡਾ ਪਾਉਣ ਲਈ ਇਹ ਇੱਕ ਨਵਾਂ ਮਸਲਾ ਸਾਹਮਣੇ ਆਇਆ? ਦੇਖੋ, ਮੇਰਾ ਕੋਈ ਮਜੀਠੀਏ ਨਾਲ ਵੱਟ ਬੰਨੇ ਦਾ ਰੌਲਾ ਨਹੀਂ। ਸਿਰਫ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਅੱਜ ਪੱਚੀ ਆ ਗਿਆ, ਗਿਆਰਾਂ ਸਾਲ ਹੋ ਗਏ। ਮੈਂ ਤਾਂ ਸਿਰਫ ਇੱਕ ਛੋਟਾ ਜਿਹਾ ਸਵਾਲ ਹੀ ਕੀਤਾ ਸੀ। ਪਿੰਡ ਮਹਾਲਮ ਦੇ ਵਿੱਚ ਜਦੋਂ ਵੀ ਚਿੱਟੇ ਦੀ ਗੱਡੀ ਆਉਂਦੀ ਸੀ ਤਾਂ ਉਹਨੂੰ ਮਜੀਠੀਆ ਸ਼ਬਦ ਦੇ ਨਾਲ ਸੰਬੋਧਿਤ ਕੀਤਾ ਜਾਂਦਾ ਸੀ ਕਿ ਮਜੀਠੀਆ ਸਾਹਿਬ ਆ ਗਏ। ਵੀਰ, ਮੇਰੀ ਤੇਰੇ ਨਾਲ ਕੋਈ ਲੜਾਈ ਨਹੀਂ। ਮੈਂ ਉਦੋਂ ਤੋਂ ਹੀ ਤੈਨੂੰ ਪੁੱਛਿਆ ਵੀ ਚਿੱਟੇ ਦਾ ਨਾਂ ਮਜੀਠੀਆ ਕਿਉਂ ਪਿਆ? ਆਖਰਕਾਰ ਤਾਂ ਕੋਈ ਨਾ ਕੋਈ ਇਹਦੇ ਪਿੱਛੇ ਦੀ ਕਹਾਣੀ ਆ। ਅੱਜ ਭੈਣ ਗਵੀਨ ਕੌਰ ਰੋ ਰਹੀ ਆ, ਕਹਿ ਰਹੀ ਆ ਕਿ ਮੇਰੇ ਬੱਚਿਆਂ ਤੇ ਕੀ ਅਸਰ ਪਊਗਾ, ਮੇਰੇ ਬੱਚੇ ਸਹਿਮੇ ਹੋਏ ਨੇ, ਮੇਰੇ ਬੱਚੇ ਡਰੇ ਹੋਏ ਨੇ। ਭੈਣੇ, ਇੱਕ ਮੈਂ ਵੀ ਭੈਣ ਆ, ਮੇਰੀ ਵੀ ਵੀਡੀਓ ਜੇ ਤੇਰੇ ਤੱਕ ਪਹੁੰਚੇ ਤਾਂ ਤੂੰ ਜ਼ਰੂਰ ਸੁਣੀਂ। ਇੱਕ ਮੈਂ ਵੀ ਰੋ ਰਹੀ ਆ, ਮੇਰੇ ਨਾਲ ਦੀਆਂ ਲੱਖਾਂ ਭੈਣਾਂ ਰੋ ਰਹੀਆਂ ਨੇ, ਜਿਨ੍ਹਾਂ ਦੇ ਬੱਚਿਆਂ ਨੇ ਆਪਦੇ ਪਿਓਾਂ ਦੀਆਂ ਸ਼ਕਲਾਂ ਵੀ ਨਹੀਂ ਵੇਖੀਆਂ। ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਸਾਡੇ ਪਿਓ ਕਿਵੇਂ ਦੇ ਸੀ। ਭੈਣੇ, ਦਰਦ ਤਾਂ ਸਾਡੇ ਬੱਚਿਆਂ ਨੂੰ ਵੀ ਹੁੰਦਾ ਸੀ। ਕਿੰਨੇ ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਚੜ੍ਹ ਕੇ, ਕਿੰਨੇ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਨੇ ਪਿਓਾਂ ਦੀਆਂ ਅਰਥੀਆਂ ਨੂੰ ਮੋਢੇ ਦੇਣੇ ਸੀ। ਉਹਨਾਂ ਬਜ਼ੁਰਗ ਮਾਪਿਆਂ ਨੇ ਆਪਦੇ ਪੁੱਤਾਂ ਦੀਆਂ ਅਰਥੀਆਂ ਨੂੰ ਮੋਢੇ ਦਿੱਤੇ ਤੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਨੂੰ ਡਿਮਾਂਡ ਪਿੰਡਾਂ ਲਈ ਗ੍ਰਾਂਟ ਜੇ ਚਾਹੀਦੀ ਸੀ ਤਾਂ ਅਸੀਂ ਲੱਕੜਾਂ ਦੀ ਮੰਗ ਕਰਨ ਲੱਗ ਪਏ ਸੀ। ਅਸੀਂ ਕਹਿੰਦੇ ਸੀ ਸਾਡੇ ਪਿੰਡ ਦੀ ਡਿਵੈਲਪਮੈਂਟ ਲਈ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਸਾਨੂੰ ਸਿਰਫ ਚਾਹੀਦੀ ਆ ਤਾਂ ਸ਼ਮਸ਼ਾਨ ਘਾਟ ਦੇ ਵਿੱਚ ਲੱਕੜਾਂ ਦੀ ਗ੍ਰਾਂਟ ਚਾਹੀਦੀ ਆ, ਤਾਂ ਜੋ ਜਿਹੜੇ ਪੁੱਤ ਨਸ਼ੇ ਦੇ ਨਾਲ ਇਸ ਦੁਨੀਆ ਤੋਂ ਜਾ ਰਹੇ ਆ, ਕਮ ਸੇ ਕਮ ਅਸੀਂ ਉਹਨਾਂ ਦੀਆਂ ਮਿੱਟੀਆਂ ਤਾਂ ਸਮੇਟ ਸਕੀਏ। ਇਹ ਦੌਰ ਵਿੱਚੋਂ ਭੈਣੇ ਅਸੀਂ ਲੰਘ ਕੇ ਆਈਆਂ। ਦੇਖੋ, ਮੈਂ ਨਹੀਂ ਕਹਿੰਦੀ ਮਜੀਠੀਏ ਨੇ ਚਿੱਟਾ ਵੇਚਿਆ, ਮੈਂ ਨਹੀਂ ਕਹਿੰਦੀ ਮਜੀਠੀਏ ਨੇ ਭੈਣ ਗਵੀਨ ਕੌਰ ਜੀ ਕੋਈ ਮਾੜਾ ਕੰਮ ਕੀਤਾ। ਚੰਗਾ ਕੰਮ ਕੀਤਾ ਹੋਇਆ ਜੇ ਵਿਰੋਧੀਆਂ ਨੇ ਜਾਣਬੁੱਝ ਕੇ ਫਸਾਇਆ ਹੋਇਆ ਤਾਂ ਸੂਰਜ ਨੂੰ ਕਿੰਨੀ ਕੁ ਦੇਰ ਕੋਈ ਦਬਾ ਕੇ ਰੱਖ ਲੂਗਾ? ਅੰਤ ਉਹਨੇ ਘਾਲਣਾ ਘਾਲ ਕੇ ਚੜ੍ਹਨਾ ਹੀ ਆ। ਪਰ ਨਾਲ ਇਹ ਵੀ ਗੱਲ ਆ ਕਿ ਜੇਕਰ ਮਜੀਠੀਆ ਵੀਰ ਨੇ ਕੋਈ ਮਾੜਾ ਕੰਮ ਕੀਤਾ ਹੋਇਆ ਤਾਂ ਭੈਣ ਮੇਰੀਏ ਇਹ ਸੋਚ ਲਈਂ, ਉਹਨਾਂ ਲੱਖਾਂ ਭੈਣਾਂ ਦੀਆਂ, ਮਾਵਾਂ ਦੀਆਂ, ਧੀਆਂ ਦੀਆਂ, ਬੱਚਿਆਂ ਦੀਆਂ, ਮੇਰੇ ਵਰਗੀਆਂ ਅਭਾਗਣਾਂ ਦੀਆਂ ਜਿਹੜੀਆਂ ਬਦ ਦੁਆਵਾਂ ਜਿਹੜੀਆਂ ਉਹ ਜ਼ਰੂਰ ਲੱਗਣਗੀਆਂ, ਜੇਕਰ ਉਹਨੇ ਮਾੜਾ ਕੰਮ ਕੀਤਾ ਹੋਇਆ ਤਾਂ।
ਸੋ ਕਹਿਣ ਦਾ ਭਾਵ ਅੱਜ ਸਾਰੇ ਪਾਸੇ ਅਸੀਂ ਦੇਖੀਏ, ਜਿੰਨੀ ਫਿਰੋਜ਼ਪੁਰ ਦੇ ਵਿੱਚ ਗੋਲੀ ਚੱਲਦੀ ਆ, ਆਏ ਦਿਨ ਕੋਈ ਨਾ ਕੋਈ ਨੌਜਵਾਨ ਟਾਰਗੇਟ ਹੁੰਦਾ। ਹੈਰਾਨੀ ਦੀ ਗੱਲ ਆ ਮੈਨੂੰ ਕਿ ਆਮ ਅਸੀਂ ਅਸਲੇ ਦਾ ਲਾਇਸੈਂਸ ਬਣਾਉਣਾ ਹੋਵੇ ਤੇ ਸਾਨੂੰ ਕਿੰਨੀ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਦੀ ਗੁਜ਼ਰਨਾ ਪੈਂਦਾ, ਫੇਰ ਵੀ ਲਾਇਸੈਂਸ ਬਣੇ ਚਾਹੇ ਨਾ ਬਣੇ, ਇਹ ਰੱਬ ਰਾਖਾ। ਪਰ ਅੱਜ ਛੋਟੇ-ਛੋਟੇ ਨੌਜਵਾਨਾਂ ਦੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡਿਗਰੀਆਂ ਹੋਣੀਆਂ ਚਾਹੀਦੀਆਂ ਸੀ, ਜਿਹੜੇ ਨੌਜਵਾਨ ਅੱਜ ਕੁਰਸੀਆਂ ਤੇ ਅਫਸਰਾਂ ਦੀਆਂ ਤੇ ਬੈਠੇ ਹੋਣੇ ਚਾਹੀਦੇ ਸੀ, ਉਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਅੱਜ ਰਿਵਾਲਵਰ ਨੇ, ਉਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਅੱਜ ਅਸਲਾ। ਕੋਈ ਉਹਨੂੰ ਕਾਹਨਪੁਰੀਆ ਕਹਿੰਦਾ ਤੇ ਕੋਈ ਕੱਟਾ ਕਹਿੰਦਾ ਤੇ ਕੋਈ ਕੁਛ। ਸੋਚ ਕੇ, ਖਬਰਾਂ ਪੜ੍ਹ ਕੇ ਹੈਰਾਨ ਹੋ ਜਾਈਦਾ ਵੀ ਇਹ ਨੌਜਵਾਨ ਉਹ ਨੇ ਜਿਹੜੇ ਨੌਜਵਾਨ ਸਾਡੇ ਪੰਜਾਬ ਦਾ ਆਉਣ ਵਾਲਾ, ਸਾਡੇ ਸਮਾਜ ਦਾ ਭਵਿੱਖ ਨੇ। ਅਸੀਂ ਆਪਦੇ ਸਮਾਜ ਦੇ ਭਵਿੱਖ ਦੇ ਹੱਥਾਂ ਦੇ ਵਿੱਚ ਕੀ ਦੇਤਾ? ਅੱਜ ਰਿਵਾਲਵਰ ਇਸ ਤਰ੍ਹਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਆ ਜਿਵੇਂ ਕੋਈ ਖਿਡੌਣੇ ਹੁੰਦੇ ਨੇ, ਜਿਵੇਂ ਕੋਈ ਉਹ ਕਿਸੇ ਖਿਡੌਣਿਆਂ ਦੇ ਨਾਲ ਖੇਡ ਰਹੇ ਹੁੰਦੇ ਨੇ। ਸੋ ਇੱਥੇ ਮੈਂ ਨੌਜਵਾਨਾਂ ਦੇ ਭਰਾਵਾਂ ਨੂੰ ਬੇਨਤੀ ਕਰਦੀ, ਦੇਖੋ ਭਰਾਵੋ, ਮੈਂ ਕਿਸੇ ਦੀ ਦੋਖੀ ਨਹੀਂ, ਜੇ ਕੋਈ ਨਸ਼ਾ ਵੇਚਦਾ ਮੈਂ ਤੁਹਾਡੀ ਦੇਖੀ ਦੋਖੀ ਨਹੀਂ, ਪਰ ਭਰਾਵੋ ਇੱਕ ਗੱਲ ਜ਼ਰੂਰ ਸੋਚ ਲਿਆ ਜੇ ਕਿ ਜਦੋਂ ਅਸੀਂ ਇਸ ਦੁਨੀਆ ਤੋਂ ਜਾਣਾ ਨਾ, ਪਤਾ ਨਹੀਂ ਸਾਨੂੰ ਤਨ ਢੱਕਣ ਲਈ ਕੱਪੜਾ ਵੀ ਨਸੀਬ ਹੋਣਾ ਜਾਂ ਨਹੀਂ, ਪਤਾ ਨਹੀਂ ਸਾਡੀ ਚਿਖਾ ਨੂੰ ਵੀ ਕਿਸੇ ਨੇ ਅੱਗ ਦੇਣੀ ਆ ਜਾਂ ਨਹੀਂ, ਜਾਂ ਸਾਡੀਆਂ ਲਾਸ਼ਾਂ ਜਿਹੜੀਆਂ ਰੂੜੀਆਂ ਤੇ ਸੜਨੀਆਂ ਜਾਂ ਅਸੀਂ ਨਹਿਰਾਂ ਦੇ ਵਿੱਚ ਵਹਿ ਜਾਣਾ। ਪਰ ਗੱਲ ਇਹ ਆ ਕਿ ਜਦੋਂ ਅਸੀਂ ਲੈ ਕੇ ਨਾਲ ਕੁਛ ਨਹੀਂ ਜਾਣਾ, ਫਿਰ ਅਸੀਂ ਜਿਉਂਦੇ ਜੀ ਇਹੋ ਜਿਹੇ ਧੰਦੇ ਕਿਉਂ ਕਰਦੇ ਆ ਜਿਨ੍ਹਾਂ ਦੇ ਨਾਲ ਲੱਖਾਂ ਭੈਣਾਂ, ਲੱਖਾਂ ਮਾਵਾਂ ਦੀਆਂ ਸਾਨੂੰ ਬਦਦੁਆਵਾਂ ਲੱਗਣ। ਦੇਖੋ, ਕਿਸੇ ਧੀ ਦਾ ਜੀ ਨਹੀਂ ਕਰਦਾ। ਮੇਰਾ ਵੀ ਇੱਕ ਹੱਸਦਾ ਵਸਦਾ ਪਰਿਵਾਰ ਸੀ, ਮੇਰੇ ਵੀ ਦੋ ਛੋਟੇ ਛੋਟੇ ਬੱਚੇ ਸੀ, ਮੇਰੀ ਵੀ ਇੱਕ ਵੱਖਰੀ ਦੁਨੀਆ ਸੀ। ਮੇਰਾ ਜੀ ਨਹੀਂ ਕਰਦਾ ਮੈਂ ਆਣ ਕੇ ਇਸ ਮੁੱਦਿਆਂ ਤੇ ਬੋਲਾਂ, ਮੈਨੂੰ ਮਜਬੂਰ ਕੀਤਾ ਸਰਕਾਰਾਂ ਨੇ ਬੋਲਣ ਵਾਸਤੇ। ਕੀ ਕਸੂਰ ਸੀ ਮੇਰੇ ਮਾਪਿਆਂ ਦਾ ਜਿਨ੍ਹਾਂ ਨੇ ਮੈਨੂੰ ਵਿਆਹਿਆ? ਕੀ ਕਸੂਰ ਸੀ ਮੇਰੇ ਬੱਚਿਆਂ ਦਾ ਜਿਨ੍ਹਾਂ ਨੇ ਮੇਰੇ ਘਰ ਜਨਮ ਲਿਆ? ਕੀ ਕਸੂਰ ਸੀ ਮੇਰਾ ਜਿਹੜੀ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਅੱਜ ਤੱਕ ਮੈਂ ਰਾਹਾਂ ਦੀ ਖਾਕ ਛਾਣ ਰਹੀ? ਕੀ ਕਸੂਰ ਆ ਸਾਡਾ? ਕੌਣ ਦੇਵੇ ਸਾਨੂੰ ਰੋਟੀ? ਕਿੱਥੋਂ ਅਸੀਂ ਲੈ ਕੇ ਖਾਈਏ? ਜਿੱਦੇ ਪੁੱਤ ਵਿਆਹੁਣਾ ਹੁੰਦਾ ਉਹਦੇ ਸਾਨੂੰ ਪ੍ਰਾਪਰਟੀਆਂ ਬਹੁਤ ਆਉਂਦੀਆਂ। ਭਰਾਵੋ, ਮੈਂ ਅੱਜ ਉਹਨਾਂ ਵੀਰਾਂ ਨੂੰ ਵੀ ਜਿਨ੍ਹਾਂ ਨੂੰ ਇਹਨਾਂ ਸਰਕਾਰਾਂ ਨੇ ਗੈਂਗਸਟਰ ਦਾ ਦਰਜਾ ਦਿੱਤਾ, ਮੈਂ ਅੱਜ ਉਹਨਾਂ ਭਰਾਵਾਂ ਨੂੰ ਵੀ ਇਹ ਕਹਿੰਦੀ ਆ ਕਿ ਉਹ ਮੇਰੇ ਵੀਰ ਮੇਰੀ ਵੀਡੀਓ ਜ਼ਰੂਰ ਸੁਣਨ ਤੇ ਇੱਕ ਤੁਸੀਂ ਭਰਾਵੋ ਨਿਚੋੜ ਕੱਢਿਆ ਜੇ। ਮੇਰੇ ਹਸਬੈਂਡ ਦੀ ਦੋ ਹਜ਼ਾਰ ਸੋਲਾਂ ਦੇ ਵਿੱਚ ਚੌਵੀ ਜੂਨ ਨੂੰ ਮੌਤ ਹੋ ਜਾਂਦੀ ਆ ਡਰੱਗ ਓਵਰਡੋਜ਼ ਦੇ ਨਾਲ। ਉਹਦੀ ਬਿਸਤਰਾ ਰਿਪੋਰਟ ਅਕਾਲੀ ਸਰਕਾਰ ਵੱਲੋਂ ਖਰੜ ਤੱਕ ਨਹੀਂ ਪਹੁੰਚਣ ਦਿੱਤੀ ਜਾਂਦੀ। ਤਿੰਨ ਮਹੀਨੇ ਮੈਨੂੰ ਇਸ ਉਲਝਾ 'ਚ ਹੀ ਰੱਖਿਆ ਜਾਂਦਾ, ਅੱਜ ਰਿਪੋਰਟ ਆਉਂਦੀ ਆ, ਕੱਲ੍ਹ ਰਿਪੋਰਟ ਆਉਂਦੀ ਆ। ਜਦੋਂ ਜਾ ਕੇ ਅਸੀਂ ਉੱਥੇ ਪਤਾ ਕਰਦੇ ਹਾਂ, ਉਹ ਕਹਿੰਦੇ ਨਰਿੰਦਰ ਸਿੰਘ ਗੋਗੀ ਨਾਂ ਦਾ, ਗੋਗੀ ਬਰਾੜ ਨਾਂ ਦਾ ਕੋਈ ਮੁੰਡਾ ਮਰਿਆ ਹੀ ਨਹੀਂ। ਜਿਹਦਾ ਨਤੀਜਾ ਭਰਾਵੋ ਇਹ ਨਿਕਲਿਆ ਕਿ ਮੈਨੂੰ ਅੱਜ ਤੱਕ ਇਨਸਾਫ ਮਿਲਿਆ ਹੀ ਨਹੀਂ, ਅੱਜ ਤੱਕ ਇਨਸਾਫ ਮਿਲ ਹੀ ਨਹੀਂ ਸਕਿਆ। ਮੈਨੂੰ ਨਹੀਂ ਪਤਾ ਇਹਨਾਂ ਨੇ ਉਹ ਕਿਹੜੀਆਂ ਝਾੜੀਆਂ ਦੇ ਵਿੱਚ ਸਿੱਟਿਆ, ਕਿਹੜੀਆਂ। ਦੁੱਖ ਇਸ ਗੱਲ ਦਾ ਨਹੀਂ ਮੈਨੂੰ ਇਨਸਾਫ ਨਹੀਂ ਮਿਲਿਆ, ਦੁੱਖ ਇਸ ਗੱਲ ਦਾ ਕਿ ਮੇਰੇ ਸਰਦਾਰ ਸਾਹਿਬ ਦੇ ਜਿਹੜੇ ਪੀਸ ਲਏ ਗਏ ਸੀ ਜਾਂ ਉਹਦੇ ਕੱਪੜੇ ਸੀ, ਉਹ ਕਿਹੜੀਆਂ ਝਾੜੀਆਂ 'ਚ ਰੁਲੇ ਹੋਣਗੇ। ਨਹੀਂ ਇਨਸਾਫ ਦਿਵਾਉਣਾ ਸੀ, ਕਹਿ ਦਿੰਦੇ, ਮੈਂ ਚੁੱਪ ਕਰਕੇ ਆਪਦੇ ਪਤੀ ਦੀ ਲਾਸ਼ ਲਿਜਾ ਕੇ ਉਹਨੂੰ ਅਗਨ ਭੇਟ ਕਰ ਦਿੰਦੀ ਤੇ ਮੈਂ ਆਪਦੇ ਘਰੇ ਸਬਰ ਕਰਕੇ ਬਹਿ ਜਾਂਦੀ। ਪਰ ਆਹ ਜਿਹੜੇ ਸੋਹੜੇ ਆ ਨਾ, ਇਹ ਮੇਰੇ ਲਈ ਝੱਲਣੇ ਬਹੁਤ ਔਖੇ ਨੇ, ਇਹ ਸਹਿਣੇ ਬਹੁਤ ਔਖੇ ਨੇ। ਜਿਹਦਾ ਨਤੀਜਾ ਕੀ ਨਿਕਲਿਆ? ਅੱਜ ਮੈਂ ਤੇ ਮੇਰੇ ਬੱਚੇ ਆ ਜਿਹੜੇ, ਅਸੀਂ ਮਾਂ-ਬਾਪ ਦੇ ਬਾਹਰ ਰੁਲ ਰਹੇ ਹਾਂ, ਅਸੀਂ ਆਪਦੇ ਮਾਪਿਆਂ ਕੋਲੇ ਰਹਿ ਰਹੇ ਹਾਂ। ਪਤੀ ਹੁੰਦਾ ਤਾਂ ਮੈਂ ਉਹਨੂੰ ਸਾਣ ਦਿੰਦੀ, ਪਤੀ ਹੁੰਦਾ ਤਾਂ ਮੈਂ ਉਹਨੂੰ ਕਹਿੰਦੀ ਵੀ ਤੇਰੇ ਜੰਮੇ ਆਪਦਿਆਂ ਨੂੰ ਸਾਂਭ, ਪਤੀ ਹੁੰਦਾ ਤਾਂ ਮੈਂ ਉਹਨੂੰ ਕਹਿੰਦੀ ਵੀ ਮੇਰੇ ਮਾਪਿਆਂ ਨੇ ਇੰਨੀ ਜ਼ਮੀਨ ਤੇ ਰਿਸ਼ਤਾ ਕੀਤਾ, ਦੱਸ ਤੇਰੇ ਹਿੱਸੇ ਕੀ ਆਇਆ। ਅੱਜ ਭਰਾਵੋ ਇੱਕ ਚਮਚਾ ਤੱਕ ਮੈਨੂੰ ਨਸੀਬ ਨਹੀਂ ਹੋਇਆ। ਸੋ ਮੈਂ ਔਖੀ ਹੋਈ ਬੋਲਦੀ ਹਾਂ, ਪਰ ਮੈਂ ਤੁਹਾਡੀ ਮਿੰਨਤ ਕਰਦੀ ਹਾਂ, ਤੁਹਾਡੀ ਛੋਟੀ ਭੈਣ ਹੋਣ ਦੇ ਨਾਤੇ। ਭਰਾਵੋ, ਜਿਹੜੇ ਵੀ ਇਸ ਰਾਹਾਂ ਤੇ ਚੱਲ ਪਏ ਆ ਨਾ ਮੇਰੇ ਭਰਾ, ਮੁੜ ਆਓ, ਇਹਨਾਂ ਰਾਹਾਂ ਤੇ ਕੁਛ ਨਹੀਂ ਪਿਆ। ਮੈਂ ਕੋਈ ਬਹੁਤ ਵੱਡੀ ਸਿਖਾਰਥੀ ਨਹੀਂ ਤੁਹਾਨੂੰ ਸਿੱਖਿਆ ਦੇਣ ਵਾਲੀ, ਪਰ ਮੈਂ ਇੱਕ ਬੇਨਤੀ ਕਰ ਸਕਦੀ ਹਾਂ ਇੱਕ ਭੈਣ ਹੋਣ ਦੇ ਨਾਤੇ ਤੁਹਾਨੂੰ, ਵੀਰੇ ਇਹਨਾਂ ਰਾਹਾਂ ਤੋਂ ਮੁੜ ਆਓ, ਇਹਨਾਂ ਰਾਹਾਂ ਦੇ ਵਿੱਚ ਕੁਛ ਨਹੀਂ ਪਿਆ। ਧੰਨਵਾਦ ਜੀ।